ਕਿੰਨੇ ਸਾਲ ਦੇ ਸੀਗੇ ਜਦੋਂ ਤੁਹਾਡੀ ਅੱਖਾਂ ਇਦਾਂ ਦੀਆਂ ਹੋ?
ਮੈਂ 6 ਸਾਲ ਦਾ ਸੀ।
6 ਸਾਲ ਦਾ।
ਹਾਂਜੀ।
ਪਹਿਲਾਂ ਪ੍ਰੋਪਰ ਦਿਖਦਾ ਸੀ?
ਹਾਂ, ਪਹਿਲੇ ਮੈਨੂੰ ਪ੍ਰੋਪਰ ਦਿਖਦਾ ਸੀ, ਸਭ ਕੁਝ ਚਲਾ ਲੈਂਦਾ ਸੀ, ਸਾਈਕਲ ਵੀ ਚਲਾ ਲੈਂਦਾ ਸੀ।
ਨਿਰਾਸ਼ਾ ਹੁੰਦੀ ਹੈ ਬਾਕੀ ਲੋਕਾਂ ਵਾਂਗੂ ਕਿ ਅੱਜ ਜੇ ਤੁਸੀਂ ਦੇਖ ਸਕਦੇ ਤੇ ਤੁਹਾਨੂੰ ਲੱਗਦਾ ਵੀ ਹਾਂ, ਲੋਕ ਮੈਨੂੰ ਦੇਖ ਕੇ ਕਿੰਨਾ ਕੁ ਖੁਸ਼ ਹੁੰਦਾ, ਕਿੰਨੇ ਕੁ ਤਾਲੀਆਂ ਵਜਾਉਂਦੇ ਨੇ ਜਦੋਂ ਤੁਸੀਂ ਤਬਲਾ ਵਜਾਉਂਦੇ?
ਹਾਂ, ਕਈ ਵਾਰ ਹੁੰਦਾ ਇੱਦਾਂ, ਕਈ ਵਾਰ ਮਹਿਸੂਸ ਹੁੰਦਾ ਆ, ਵਿੱਚ ਵਿੱਚ ਮਹਿਸੂਸ ਹੁੰਦਾ ਦਰਦ ਉਹਦੇ ਵੀ ਮੈਨੂੰ ਦਿਖਦਾ ਹੁੰਦਾ ਸੀ ਮੈਂ ਕਿੱਦਾਂ ਦਾ, ਹੁਣ ਮੈਂ ਜਦੋਂ ਬਲਾਈਂਡ ਹੋਇਆ ਮੈਂ ਹੁਣ ਕਿੱਦਾਂ ਦਾ ਲੱਗਦਾ ਹੈ।
ਕੀ ਹਾਦਸਾ ਹੋਇਆ ਸੀਗਾ ਤੁਹਾਡੇ ਨਾਲ ਜੋ ਕਿ ਤੁਸੀਂ ਜਿਹੜਾ ਆ ਦੇਖਣਾ ਤੁਹਾਨੂੰ ਬੰਦ ਹੋ ਗਿਆ?
ਦੇਖਣਾ ਬੰਦ ਹੋਇਆ, ਅੱਖ 'ਤੇ ਬੁਖਾਰ ਆ ਗਿਆ ਸੀ ਅਤੇ ਇਸ ਕਰਕੇ ਮੈਂ ਕਿਸੇ ਨੇ ਦੇਖਭਾਲ ਨਹੀਂ ਕੀਤੀ, ਜਿੱਥੇ ਪਿਆ ਵੇ ਪਿਆ ਰਿਹਾ। ਇਸ ਕਰਕੇ ਉਸ ਤੋਂ ਬਾਅਦ ਬੁਖਾਰ ਆ ਗਿਆ, ਅੱਖ 'ਤੇ ਪ੍ਰਭਾਵ ਪੈ ਗਿਆ ਮੇਰੇ।
ਕਿੰਨੇ ਸਾਲ ਦੇ ਸੀਗੇ ਜਦੋਂ ਤੁਹਾਡੀ ਅੱਖਾਂ ਇਦਾਂ ਦੀਆਂ ਹੋ?
ਮੈਂ 6 ਸਾਲ ਦਾ ਸੀ।
6 ਸਾਲ ਦਾ।
ਹਾਂਜੀ।
ਪਹਿਲਾਂ ਪ੍ਰੋਪਰ ਦਿਖਦਾ ਸੀ?
ਹਾਂ, ਪਹਿਲੇ ਮੈਨੂੰ ਪ੍ਰੋਪਰ ਦਿਖਦਾ ਸੀ, ਸਭ ਕੁਝ ਚਲਾ ਲੈਂਦਾ ਸੀ, ਸਾਈਕਲ ਵੀ ਚਲਾ ਲੈਂਦਾ ਸੀ।
ਹੁਣ ਕਿੰਨੇ ਸਾਲ ਦੇ ਹੋ ਗਏ?
ਹੁਣ ਮੈਂ 31 ਸਾਲ ਦਾ।
ਨਿਰਾਸ਼ਾ ਹੁੰਦੀ ਹੈ ਬਾਕੀ ਲੋਕਾਂ ਵਾਂਗੂ ਕਿ ਅੱਜ ਜੇ ਤੁਸੀਂ ਦੇਖ ਸਕਦੇ ਤੇ ਤੁਹਾਨੂੰ ਲੱਗਦਾ ਵੀ ਹਾਂ, ਲੋਕ ਮੈਨੂੰ ਦੇਖ ਕੇ ਕਿੰਨਾ ਕੁ ਖੁਸ਼ ਹੁੰਦਾ, ਕਿੰਨੇ ਕੁ ਤਾਲੀਆਂ ਵਜਾਉਂਦੇ ਨੇ ਜਦੋਂ ਤੁਸੀਂ ਤਬਲਾ ਵਜਾਉਂਦੇ ਹੋ?
ਹਾਂ, ਕਈ ਵਾਰ ਹੁੰਦਾ ਇੱਦਾਂ, ਕਈ ਵਾਰ ਮਹਿਸੂਸ ਹੁੰਦਾ ਆ, ਵਿੱਚ ਵਿੱਚ ਮਹਿਸੂਸ ਹੁੰਦਾ ਦਰਦ ਉਹਦੇ ਵੀ ਮੈਨੂੰ ਦਿਖਦਾ ਹੁੰਦਾ ਸੀ ਮੈਂ ਕਿੱਦਾਂ ਦਾ, ਹੁਣ ਮੈਂ ਜਦੋਂ ਬਲਾਈਂਡ ਹੋਇਆ ਮੈਂ ਹੁਣ ਕਿੱਦਾਂ ਦਾ ਲੱਗਦਾ ਹੈ। ਇਹ ਬੜਾ ਅਜੀਬ ਲੱਗਦਾ।
ਕੀ ਹਾਦਸਾ ਹੋਇਆ ਸੀਗਾ ਤੁਹਾਡੇ ਨਾਲ ਜੋ ਕਿ ਤੁਸੀਂ ਜਿਹੜਾ ਆ ਦੇਖਣਾ ਤੁਹਾਨੂੰ ਬੰਦ ਹੋ ਗਿਆ?
ਦੇਖਣਾ ਬੰਦ ਹੋਇਆ, ਅੱਖ 'ਤੇ ਬੁਖਾਰ ਆ ਗਿਆ ਸੀ ਅਤੇ ਇਸ ਕਰਕੇ ਮੈਂ ਕਿਸੇ ਨੇ ਦੇਖਭਾਲ ਨਹੀਂ ਕੀਤੀ, ਜਿੱਥੇ ਪਿਆ ਵੇ ਪਿਆ ਰਿਹਾ। ਇਸ ਕਰਕੇ ਉਸ ਤੋਂ ਬਾਅਦ ਬੁਖਾਰ ਆ ਗਿਆ, ਅੱਖ 'ਤੇ ਪ੍ਰਭਾਵ ਪੈ ਗਿਆ ਮੇਰੇ।
ਅੱਛਾ, ਪਰਿਵਾਰ ਦੇ ਵਿੱਚ ਵੀ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੇਰੇ ਮੰਮੀ ਹੈ, ਡੈਡੀ ਹੈ ਅਤੇ ਮੰਮੀ ਡੈਡੀ ਤੇ ਐਕਸਪਾਇਰ ਹੋ ਗਏ ਮੇਰੇ।
ਅੱਛਾ, ਐਕਸਪਾਇਰ ਹੋ ਗਏ।
ਹਾਂ, ਮੈਂ ਨਾਨਕੇ ਰਹਿੰਦਾ, ਨਾਨੀ ਮਾਮੇ ਹੋਣਾ ਕੋਲ।
ਅੱਛਾ, ਜਦੋਂ ਤੁਹਾਡੀਆਂ ਅੱਖਾਂ ਗਈ ਦੀ ਰੋਸ਼ਨੀ ਗਈ ਹੈ, ਉਦੋਂ ਤੁਹਾਡੇ ਮੰਮੀ ਪਾਪਾ ਸੀਗੇ?
ਹਾਂਜੀ। ਹਾਂ, ਉਦੋਂ ਸੀ।
ਤੇ ਉਹਨਾਂ ਨੇ, ਤੁਹਾਡੇ ਮੰਮੀ ਪਾਪਾ ਨੇ ਤੁਹਾਡਾ ਧਿਆਨ ਨਹੀਂ ਰੱਖਿਆ? ਤੁਸੀਂ ਕਿਹਾ ਵੀ ਕਿਸੇ ਨੇ ਮੇਰੀ ਪਰਵਾਹ ਨਹੀਂ ਕੀਤੀ, ਜਿੱਥੇ ਪਿਆ ਮੈਂ ਪਿਆ ਹੀ ਰਹਿੰਦਾ ਸੀ।
ਹਾਂ, ਫਿਰ ਉਸ ਤੋਂ ਤਾਂ ਮੈਂ ਛੋਟਾ ਜਿਹਾ ਸੀ, ਧਿਆਨ ਨਹੀਂ ਰੱਖਿਆ ਕਿਸੇ ਨੇ, ਫਿਰ ਇੱਦਾਂ ਹੀ ਥੋੜ੍ਹੇ ਇੱਦਾਂ ਹੀ ਨਜ਼ਰ ਮੇਰੀ।
ਮੰਮੀ ਦੀ ਯਾਦ ਆਉਂਦੀ ਹੈ?
ਮੰਮੀ ਦੀ ਯਾਦ ਆਉਂਦੀ ਕਦੀ ਕਦੀ।
ਕਦੇ ਕਦੇ ਆਉਂਦੀ ਹੈ।
ਹਾਂਜੀ ਹਾਂਜੀ।
ਦਿਲ ਦੁਖਦਾ ਹੈ ਕਿ ਅੱਜ ਮੰਮੀ ਹੁੰਦੀ ਤੇ ਮੈਨੂੰ ਹੌਸਲਾ ਮਿਲਦਾ?
ਬੜਾ ਸੋਚਦਾ ਹੈ, ਕਹਿੰਦੇ ਮੰਮੀ ਹੁੰਦੀ ਤਾਂ ਅੱਜ ਕੱਲ੍ਹ ਪਤਾ ਨਹੀਂ ਕਿੱਥੇ ਹੋ ਜਾਣਾ ਸੀ।
ਲੋਕਾਂ ਵੱਲੋਂ ਗੰਦੇ ਗੰਦੇ ਕਮੈਂਟਸ ਮਿਲਦੇ ਨਹੀਂ? ਲੋਕ ਕੁਝ ਕਹਿੰਦੇ ਨੇ ਵੀ ਹਾਂ, ਤੂੰ ਦੇਖ ਨਹੀਂ ਸਕਦਾ, ਕਿਸੇ ਕੰਮ ਦਾ ਨਹੀਂ, ਕੋਈ ਕੰਮ ਨਹੀਂ ਕਰਦਾ ਇੱਦਾਂ?
ਹਾਂਜੀ, ਬਹੁਤ ਲੋਕ ਕਹਿੰਦੇ, ਪਰ ਆਪਾਂ ਕਹਿੰਦੇ ਨਹੀਂ, ਚਲੋ ਜੋ ਵੀ ਰੱਬ ਨੇ ਦਿੱਤਾ ਸਹੀ ਹੈ।
ਕੀ ਕੀ ਕਹਿੰਦੇ ਆ ਤੁਹਾਨੂੰ?
ਇੱਦਾਂ ਦਿਖਦਾ ਨਹੀਂ ਹੈ, ਕਿੱਦਾਂ ਅੱਖਾਂ ਤੁਹਾਡੀ ਕਿੱਦਾਂ ਚੱਲ ਗਈਆਂ, ਕੀ ਹੋ ਗਿਆ, ਕਾਹਦੇ ਵਾਸਤੇ ਦਿਖਦਾ ਕਿਉਂ ਨਹੀਂ ਹੈ, ਬਲਾਈਂਡ ਕਾਹਦੇ ਵਾਸਤੇ ਹੋਇਆ, ਕਿਸ ਵਾਸਤੇ, ਇੱਦਾਂ ਇੱਦਾਂ ਚੀਜ਼ਾਂ ਫਿਰ ਪੁੱਛਦੇ ਲੋਕ।
ਹੂੰ ਹੂੰ ਫਿਰ ਦੁੱਖ ਹੁੰਦਾ ਹੈ?
ਫਿਰ ਥੋੜ੍ਹਾ ਜਿਹਾ ਲੱਗਦਾ ਆਪਣੇ ਆਪ ਨੂੰ ਦੇਖ ਕੇ।
ਅੱਛਾ, ਫਿਰ ਉਸ ਟਾਈਮ ਮੰਮੀ ਦੀ ਯਾਦ ਆਉਂਦੀ ਹੈ, ਪਰਿਵਾਰ ਦੀ ਯਾਦ ਆਉਂਦੀ ਹੈ ਕਿ ਅੱਜ ਤੁਹਾਡਾ ਪਰਿਵਾਰ ਹੁੰਦਾ ਤੇ ਸ਼ਾਇਦ ਲੋਕ ਤੁਹਾਨੂੰ ਇੱਦਾਂ ਨਾ ਕਹਿੰਦੇ?
ਹਾਂਜੀ। ਹਾਂਜੀ ਹਾਂਜੀ, ਬਹੁਤ ਆਉਂਦੀ ਹੈ ਯਾਦ,
ਤਬਲਾ ਵਜਾ ਰਹੇ ਹੋ, ਕਿੰਨੇ ਕੁ ਸਾਲ ਹੋ ਗਏ ਵਜਾਉਂਦੇ ਹੋਏ?
ਇਹ ਸਾਲ ਹੋ ਗਏ ਮੈਨੂੰ। ਪਹਿਲੇ ਛੋਟਾ ਹੁੰਦਾ ਮੈਂ ਢੋਲਕੀ ਸਿੱਖੀ, ਫਿਰ ਮੈਂ ਤਬਲਾ ਵਜਾਇਆ, ਫਿਰ ਤਬਲਾ ਫਿਰ ਮੇਰੇ ਬਾਲੀ ਸਰ ਹੁੰਦੇ ਸੀ ਗੁਰੂ ਅੰਧ ਵਿਦਿਆਲੇ 'ਚ, ਉਹਨਾਂ ਨੇ ਫਿਰ ਸਿਖਾਇਆ, ਉਹਨਾਂ ਕੋਲ ਟ੍ਰੇਨਿੰਗ ਲਈ, ਉਹਨਾਂ ਕੋਲ ਸਿੱਖੇ। ਫਿਰ ਹੌਲੀ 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 ਸਾਰਿਆਂ ਕੋਲ ਫਿਰ ਸਿੱਖਦਾ ਗਿਆ ਫਿਰ। ਹਾਂ, ਇੱਦਾਂ।
ਰੋਜ਼ ਇੱਧਰ ਆਉਂਦੇ ਹੋ, ਤਬਲਾ ਵਜਾਉਂਦੇ ਹੋ?
ਹਾਂਜੀ।
ਖੁਸ਼ੀ ਹੁੰਦੀ ਹੈ?
ਹਾਂ, ਖੁਸ਼ੀ ਬਹੁਤ ਹੁੰਦੀ।
ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ।
ਕਦੇ ਇਦਾਂ ਦਾ ਫੀਲ ਹੁੰਦਾ ਹੈ ਕਿ ਕਾਸ਼ ਮੈਂ ਦੇਖ ਪਾਉਂਦਾ ਕਿ ਕਿਹੜੇ ਲੋਕ ਮੈਨੂੰ ਦੇਖ ਕੇ ਖੁਸ਼ ਹੋ ਰਹੇ ਨੇ ਤੇ ਤਾਲੀਆਂ ਵਜਾ ਰਹੇ ਨੇ?
ਹਾਂ, ਹੁੰਦਾ ਮੈਨੂੰ ਕਈ ਵਾਰ ਹੁੰਦਾ, ਹਾਂਜੀ।
ਰੱਬ ਤੋਂ ਕੋਈ ਸ਼ਿਕਾਇਤ ਹੈਗੀ ਹੈ?
ਰੱਬ ਕੋ ਬਸ ਇਹੀ ਹੈ, ਮੈਂ ਇਹੀ ਕਹਿੰਦਾ ਬਸ ਜੋ ਵੀ ਬਲਾਈਂਡ ਦਿੱਤਾ ਸੀ, ਚਲੋ ਜੋ ਵੀ ਅੱਖਾਂ ਨਹੀਂ ਦਿੱਤੀਆਂ, ਚਲੋ ਦਿਮਾਗ ਚਲੋ ਹੈਗਾ, ਜੋ ਵੀ ਹੈ ਕੰਮ ਕਰਨੇ ਆ ਰੱਬ ਦੀ ਕਿਰਪਾ ਨਾਲ ਜੋ ਵੀ ਹੈ।